ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ
FIR ਦਰਜ ਹੋ ਗਈ ਹੈ, ਬਾਈ ਨੇਮ ਦਰਜ।
ਤੇ ਜੀ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ। ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ, ਕਿਉਂਕਿ ਅਸੀਂ ਸਾਰੇ ਇੱਕ ਪੰਜਾਬ ਦੇ ਨਾਗਰਿਕ ਹਾਂ, ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦਿਵਾਉਣਾ ਜ਼ਰੂਰੀ ਹੈ।
FIR ਦਰਜ ਹੋ ਗਈ ਹੈ, ਬਾਈ ਨੇਮ ਦਰਜ ਹੋ ਗਈ ਹੈ।
ਭਾਈ ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ। FIR ਦਿੱਤੀ ਹੈ, ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਹੈ ਕਿਹੜੇ ਸਸਪੈਂਡ ਹੋਏ, ਕਿਹਨਾਂ ਦਾ ਨਾਮ ਹੈ। ਐਸਐਸਪੀ ਸਾਹਿਬ, ਮੀਡੀਆ ਚ ਆ ਕੇ ਬੋਲੋ, ਅਜੇ ਤੱਕ ਡਰਦੇ ਕਿਉਂ ਪਏ ਹੋ? 12 ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤਾਂ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ? ਪਟਿਆਲਾ ਦੇ ਰੁੱਖਾ ਕਿੱਦਾਂ ਕਰੋਗੇ?